ਤੇ ਹੁਣ ਆਪਾਂ ਦੀਵਾਲੀ ਦੇ ਵੀਰੇ 32 ਇੰਚ LED Bush company ਦੀ ਸਿਰਫ ਤੇ ਸਿਰਫ 6500 ਰੁਪਏ ਦੀ।
ਸਿਰਫ 6500 ਦੀ?
ਹਾਂਜੀ ਵੀਰੇ, ਬੁਸ਼ ਕੰਪਨੀ ਦੀ 32 ਇੰਚ LED ਸਿਰਫ ਤੇ ਸਿਰਫ 6500 ਰੁਪਏ ਦੀ ਤੇ ME2 ਦੀ 2 ਸਾਲ ਦੀ ਵਾਰੰਟੀ, 2 ਸਾਲ ਦੀ ਵਾਰੰਟੀ, ਰਿਪਲੇਸਮੈਂਟ ਵਾਰੰਟੀ। 2 ਸਾਲ ਚ ਪੀਸ ਖਰਾਬ ਹੋ ਜਾਊਗਾ, ਪੀਸ ਚੇਂਜ ਕਰਕੇ ਨਵਾਂ ਦਵਾਂਗੇ। 2 ਸਾਲ ਵਾਰੰਟੀ ਸਿਰਫ ਤੇ ਸਿਰਫ 7000 ਰੁਪਏ ਦੀ।
ਕਿੰਨੀ ਇੰਚ? 32 ਇੰਚ?
32 ਇੰਚ LED 7000 ਰੁਪਏ ਦੀ। 43 ਇੰਚ ME2 2 ਸਾਲ ਗਾਰੰਟੀ ਨਾਲ 12,000 ਰੁਪਏ ਦੀ। 50 ਇੰਚ ME2 20,000 ਰੁਪਏ ਦੀ। 55 ਇੰਚ ME2 25,000 ਰੁਪਏ ਦੀ।
ਓਕੇ ਵੀਰੇ।
ਹੋਰ ਵੀਰੇ, ਆਪਣੇ ਕੋਲ ਸਾਰੇ ਲੈਪਟਾਪ ਅਵੇਲੇਬਲ ਨੇ। ਡੈਲ ਦਾ i5 laptop ਮਿਲ ਜੂਗਾ ਸਿਰਫ ਤੇ ਸਿਰਫ 15,500 ਦਾ। ਆਹ ਦੇਖੋ ਵੀਰੇ, ਮਾਲ ਭਰ ਕੇ ਆ ਚੁੱਕਿਆ, ਕੋਈ ਇੱਕ ਅੱਧਾ ਪੀਸ ਨਹੀਂ ਹੈਗਾ, ਸਾਰੇ ਮਾਲ ਕੁਆਂਟੀਟੀ ਚ ਭਰ ਕੇ ਆ ਚੁੱਕੇ ਨੇ।
15,500 ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਮਿੱਡਾ ਚੌਂਕ, SARDAR JI TOYS ਦੇ ਸਾਹਮਣੇ ARORA ELECTROWORLD ਦੇ ਖੜੇ ਆ ਆਪਾਂ। ਤੁਹਾਨੂੰ ਅੱਜ ਦਿਖਾਉਂਦੇ ਆ ਐਲਈਡੀਆਂ ਬਹੁਤ ਜ਼ਿਆਦਾ ਸਸਤੇ ਰੇਟਾਂ 'ਚ। ਦੀਵਾਲੀ ਕਰਕੇ ਆਫਰ ਲੱਗੀ ਹੋਈ ਆ ਤੇ ਤੁਹਾਨੂੰ ਦਿਖਾਉਂਦੇ ਆ ਵੀਡੀਓ। ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ, ਪੁੱਛਦੇ ਆ ਨਾਲ ਦੇ ਨਾਲ ਰੇਟ ਕੀ ਹਿਸਾਬ ਕਿਤਾਬ ਆ। ਵੀਡੀਓ ਨਾਲ ਬਣੇ ਰਹੋ, ਆਜੋ ਜੀ। ਹਾਂਜੀ, ਆ ਇਹਨਾਂ ਦੀ ਸ਼ਾਪ ਆ ਤੇ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ। ਆਜੋ, ਵੀਡੀਓ ਨਾਲ ਬਣੇ ਰਹੋ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਕੀ ਹਾਲ ਹੈ ਬਾਈ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਠਾਕ ਹੋ?
ਹਾਂਜੀ ਵੀਰੇ, ਦੀਵਾਲੀ ਦੀ ਵੀਰੇ ਪਹਿਲੇ ਪਹਿਲੇ ਸਾਰੇ ਲੁਧਿਆਣੇ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਕੀ ਆਫਰ ਆਇਆ ਫਿਰ ਦੀਵਾਲੀ ਦੇ ਵੀਰੇ?
ਤੇ ਹੁਣ ਆਪਾਂ ਦੀਵਾਲੀ ਦੇ ਵੀਰੇ 32 ਇੰਚ LED Bush company ਦੀ ਸਿਰਫ ਤੇ ਸਿਰਫ 6500 ਰੁਪਏ ਦੀ।
ਸਿਰਫ 6500 ਦੀ?
ਹਾਂਜੀ ਵੀਰੇ, ਬੁਸ਼ ਕੰਪਨੀ ਦੀ 32 ਇੰਚ LED ਸਿਰਫ ਤੇ ਸਿਰਫ 6500 ਰੁਪਏ ਦੀ ਤੇ ME2 ਦੀ 2 ਸਾਲ ਦੀ ਵਾਰੰਟੀ, 2 ਸਾਲ ਦੀ ਵਾਰੰਟੀ, ਰਿਪਲੇਸਮੈਂਟ ਵਾਰੰਟੀ। 2 ਸਾਲ ਚ ਪੀਸ ਖਰਾਬ ਹੋ ਜਾਊਗਾ, ਪੀਸ ਚੇਂਜ ਕਰਕੇ ਨਵਾਂ ਦਵਾਂਗੇ। 2 ਸਾਲ ਵਾਰੰਟੀ ਸਿਰਫ ਤੇ ਸਿਰਫ 7000 ਰੁਪਏ ਦੀ।
ਕਿੰਨੀ ਇੰਚ? 32 ਇੰਚ?
32 ਇੰਚ LED 7000 ਰੁਪਏ ਦੀ, 2 ਸਾਲ ਵਾਰੰਟੀ। ਬੁਸ਼ ਕੰਪਨੀ ਦੀ 32 ਇੰਚ LED ਸਿਰਫ ਤੇ ਸਿਰਫ 6500 ਰੁਪਏ ਦੀ, ਓਰੀਜਨਲ ਬੁਸ਼ ਕੰਪਨੀ, ਕੋਈ ਅਸੈਂਬਲਡ ਨਹੀਂ ਹੈਗੀ ਵੀਰੇ। ਓਰੀਜਨਲ 32 ਇੰਚ ਬੁਸ਼ 6500 ਰੁਪਏ ਦੀ, ME2 2 ਸਾਲ ਵਾਰੰਟੀ ਨਾਲ ਸਿਰਫ ਸਿਰਫ 7000 ਰੁਪਏ ਦੀ ਤੇ ME2 43 inch, ME2 43 inch ਸਿਰਫ ਤੇ ਸਿਰਫ ਮਿਲੇਗੀ 12,000 ਰੁਪਏ ਦੀ, 2 ਸਾਲ ਦੀ ਰਿਪਲੇਸਮੈਂਟ ਵਾਰੰਟੀ।
ਸਿਰਫ 12,000 ਦੀ?
ਸਿਰਫ ਤੇ ਸਿਰਫ 12,000 ਰੁਪਏ ਵੀਰੇ।
ਅੱਛਾ, 2 ਸਾਲ ਦੀ ਰਿਪਲੇਸਮੈਂਟ ਗਾਰੰਟੀ ਵੀ ਆ।
2 ਸਾਲ ਰਿਪਲੇਸਮੈਂਟ ਵਾਰੰਟੀ। ਠੋਕ ਵਜਾ ਕੇ ਕਹਿ ਰਿਹਾ ਵੀਰੇ, ਕੋਈ ਬੰਦਾ ਪੀਸ ਚੇਂਜ ਕਰਕੇ ਨਹੀਂ ਦਿੰਦਾ, ਸਿਰਫ ਅਸੀਂ ਪੀਸ ਚੇਂਜ ਕਰਕੇ ਦਵਾਂਗੇ। 2 ਸਾਲ ਪੀਸ ਖਰਾਬ ਹੋ ਜਾਏਗਾ ਤਾਂ ਪੀਸ ਦੇ ਬਦਲੇ ਪੀਸ ਮਿਲੇਗਾ ਵੀਰੇ, ਰਿਪੇਅਰ ਕਰਕੇ ਨਹੀਂ ਦਵਾਂਗੇ।
ਓਕੇ ਵੀਰੇ।
ਤੇ 32 ਇੰਚ ਦੀ ME2 7000 ਰੁਪਏ ਦੀ, 43 ਇੰਚ ME2 2 ਸਾਲ ਗਾਰੰਟੀ ਨਾਲ 12,000 ਰੁਪਏ ਦੀ, 50 ਇੰਚ ME2 20,000 ਰੁਪਏ ਦੀ, 55 ਇੰਚ ME2 25,000 ਰੁਪਏ ਦੀ।
ਓਕੇ ਵੀਰੇ।
ਸਾਰਿਆਂ ਦੀ 2 ਸਾਲ ਦੀ ਵਾਰੰਟੀ ਰਹੇਗੀ, 2 ਸਾਲ ਦੀ ਰਿਪਲੇਸਮੈਂਟ ਵਾਰੰਟੀ ਰਹੇਗੀ। ਤੇ ਜਿਹੜੇ ਮੇਰੇ ਭਰਾ ਵੀਡੀਓ ਸ਼ੇਅਰ ਕਰਕੇ ਆਣਗੇ, ਉਹਨਾਂ ਸਾਰਿਆਂ ਲਈ ਗਿਫਟ ਭਰ ਕੇ ਆ ਚੁੱਕੇ ਨੇ।
ਓਕੇ ਵੀਰੇ। ਓਕੇ ਵੀਰੇ।
ਜਿਹੜਾ ਜਿਹੜਾ ਮੇਰਾ ਭਰਾ ਵੀਡੀਓ ਸ਼ੇਅਰ ਕਰਦਾ ਆਊਗਾ, ਉਹਨੂੰ ਗਿਫਟ ਨਾਲ ਦੀ ਨਾਲ ਮਿਲੂਗਾ।
ਨਾਲ ਦੀ ਨਾਲ ਗਿਫਟ ਮਿਲੂਗਾ, ਠੀਕ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊ।
ਹਾਂਜੀ ਵੀਰੇ, ਗਿਫਟ ਭਰ ਕੇ ਆ। ਹਾਂਜੀ ਵੀਰੇ।
ਓਕੇ ਵੀਰੇ। ਹੋਰ ਆਪਣੇ ਕਿਹੜੇ ਕਿਹੜੇ LED ਆਉਂਦੇ ਹੋਰ ਆਪਣੇ?
ਹਾਂਜੀ, ਹੋਰ ਵੀਰੇ ਆਪਣੇ ਕੋਲ ਸਾਰੇ ਬ੍ਰਾਂਡ ਮਿਲ ਜਾਣਗੇ। MI ਮਿਲ ਜੂਗੀ, ਸੈਮਸੰਗ ਮਿਲ ਜੂਗੀ, TCL ਮਿਲ ਜੂਗੀ, ਸਾਰੇ ਬ੍ਰਾਂਡ ਅਵੇਲੇਬਲ ਨੇ।
MI ਦੀ 32 ਇੰਚ LED ਸਿਰਫ ਤੇ ਸਿਰਫ 11,000 ਰੁਪਏ ਦੀ, 2025 ਮਾਡਲ, 2025 ਦਾ ਮਾਲ ਹੈ ਵੀਰੇ, ਫਰੈਸ਼ ਮਾਲ ਹੈ, ਕੰਪਨੀ ਵਾਰੰਟੀ ਹੈ, ਔਨ ਸਾਈਟ ਵਾਰੰਟੀ ਹੈ।
ਓਕੇ ਵੀਰੇ।
ਕੰਪਨੀ ਘਰੇ ਆ ਕੇ ਇੰਸਟਾਲ ਕਰਕੇ ਜਾਏਗੀ, ਘਰੇ ਹੀ ਵਾਰੰਟੀ ਮਿਲੇਗੀ ਤੁਹਾਨੂੰ, ਦੁਕਾਨ ਤੇ ਆਉਣ ਦੀ ਲੋੜ ਨਹੀਂ ਪਏਗੀ। ਆਲ ਓਵਰ ਪੰਜਾਬ ਵਾਰੰਟੀ ਹੈ ਵੀਰੇ, ਘਰੇ ਬੈਠੇ ਬਿਠਾਏ ਵਾਰੰਟੀ ਮਿਲੂਗੀ।
ਓਕੇ ਵੀਰੇ।
ਹੋਰ ਵੀਰੇ, ਆਪਣੇ ਕੋਲ ਸਾਰੇ ਲੈਪਟਾਪ ਅਵੇਲੇਬਲ ਨੇ। ਡੈਲ ਦਾ i5 laptop ਮਿਲ ਜੂਗਾ ਸਿਰਫ ਤੇ ਸਿਰਫ 15,500 ਦਾ।
15,500 ਦਾ।
ਮਾਲ ਭਰ ਕੇ ਆ ਚੁੱਕਿਆ, ਕੋਈ ਇੱਕ ਅੱਧਾ ਪੀਸ ਨਹੀਂ ਹੈਗਾ, ਸਾਰੇ ਮਾਲ ਕੁਆਂਟੀਟੀ 'ਚ ਭਰ ਕੇ ਆ ਚੁੱਕੇ ਨੇ। ਜਿਹੜਾ ਮੇਰਾ ਵੀਰ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਲੈਪਟਾਪ ਦੇ ਨਾਲ, ਇੱਕ ਲੈਪਟਾਪ ਦੇ ਨਾਲ ਚਾਰ ਗਿਫਟ ਬਿਲਕੁਲ ਫ੍ਰੀ ਮਿਲਣਗੇ: ਬੈਗ, ਕੀ ਸਕਿਨ, ਕਲੀਨਿੰਗ ਜੈਲ ਤੇ ਕੀਬੋਰਡ।
ਓਕੇ ਵੀਰੇ।
ਹਰ ਲੈਪਟਾਪ ਨਾਲ ਚਾਰ ਗਿਫਟ ਬਿਲਕੁਲ ਫ੍ਰੀ ਮਿਲਣਗੇ, ਜਿਹੜਾ ਮੇਰਾ ਵੀਰ ਤੇਜੀ ਵੀਰ ਦੀ ਵੀਡੀਓ ਸ਼ੇਅਰ ਕਰਕੇ ਆਊਗਾ। ਡੈਲ ਕੰਪਨੀ ਦਾ ਲੈਪਟਾਪ ਹੈ, 15,000 ਤੋਂ ਪੁਰਾਣਾ ਲੈਪਟਾਪ ਸਟਾਰਟ ਹੋ ਜਾਊਗਾ। i5 8 generation, 8 GB RAM, 256 SSD।
ਹਾਂ, ਹਾਲਤ ਪੂਰੀ ਵਧੀਆ ਹੋ ਜਾਣਾ।
ਹਾਂਜੀ ਵੀਰੇ, ਆਹ ਦੇਖੋ ਵੀਰੇ।
ਨਵੀਂ ਪਿਆ।
ਕੰਡੀਸ਼ਨ ਚੈੱਕ ਕਰੋ ਵੀਰੇ। ਹਾਂਜੀ ਵੀਰੇ, ਕੋਈ ਵੀ ਲੈਪਟਾਪ ਮਾਲ ਭਰ ਕੇ ਆ ਚੁੱਕਿਆ ਆ, ਨਹੀਂ ਕੋਈ ਇੱਕ ਅੱਧਾ ਪੀਸ ਪਿਆ ਵਾ, ਕੁਆਂਟੀਟੀ ਭਰ ਕੇ ਆ ਚੁੱਕੀ ਹੈ ਵੀਰੇ। ਜਿੰਨਾ ਮਰਜ਼ੀ ਮੇਰਾ ਵੀਰ, ਮੈਂ ਕਹਿੰਦਾ ਭਰ ਕੇ ਮੇਰਾ ਭਰਾ ਜਿੰਨਾ ਮਰਜ਼ੀ ਕਿ ਜਿਹੜਾ ਮੇਰਾ ਵੀਰ ਕੋਈ ਦੁਕਾਨ ਲਈ ਮਾਲ ਲੈਣਾ ਚਾਹੁੰਦਾ ਵਾ, ਕੋਈ ਹੋਲਸੇਲ ਕਰਨਾ ਚਾਹੁੰਦਾ ਵਾ, ਕਿਸੇ ਨੇ ਹੋਟਲ ਲਈ ਐਲਈਡੀਆਂ ਲੈਣੀਆਂ ਨੇ, ਉਹ ਸਾਡੇ ਨੰਬਰ ਤੇ ਸੰਪਰਕ ਕਰੋ ਤੇ ਸਾਨੂੰ ਕਾਲ ਕਰੋ।
ਭਾਈ, ਹੁਣ ਰਿਟੇਲ ਵੀ ਕਰਦੇ ਤੇ ਹੋਲਸੇਲ ਵੀ ਕਰਦੇ?
ਹਾਂਜੀ ਵੀਰੇ, ਆਪਾਂ ਹੋਲਸੇਲ ਰੇਟਾਂ ਤੇ ਆਪਣੇ ਰਿਟੇਲ ਭਰਾਵਾਂ ਨੂੰ, ਆਪਣੇ ਰਿਟੇਲ ਭਰਾਵਾਂ ਦਾ ਫਾਇਦਾ ਕਰਾਉਣਾ। ਹੁਣ ਪਹਿਲੇ ਅਸੀਂ ਹੋਲਸੇਲ ਕਰਦੇ ਸੀਗੇ, ਹੁਣ ਹੋਲਸੇਲ ਰੇਟਾਂ ਤੇ ਅਸੀਂ ਰਿਟੇਲ 'ਚ ਮਾਲ ਦੇਣਾ ਸ਼ੁਰੂ ਕਰਤਾ ਵਾ।
ਓਕੇ ਵੀਰੇ।
ਜਿਹੜਾ ਮੇਰਾ ਵੀਰ ਤੇਜੀ ਵੀਰ ਦੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦਾ ਫਾਇਦਾ ਫਾਇਦਾ ਹੀ ਫਾਇਦਾ ਮੇਰਾ ਭਰਾ।
ਠੀਕ ਹੈ ਵੀਰੇ।
ਬਾਕੀ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਓ ਤੇ ਗਿਫਟ ਲੈਣਾ ਨਹੀਂ ਭੁੱਲਣਾ।
ਐਡਰੈਸ ਵੀਰੇ ਕੀ ਆ ਆਪਣਾ?
ਐਡਰੈਸ ਵੀਰੇ ਆਪਣਾ near bus stand, Jawahar Nagar camp, Midda Chowk, ARORA ELECTROWORLD.
Number?
Number ਹੈਗਾ ਵੀਰੇ ਆਪਣਾ 9988296643। ARORA ELECTROWORLD, near Midda Chowk, near bus stand, Ludhiana.
Okay ਵੀਰੇ, thank you.